ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਗਏ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ। ਸਵੇਰੇ ਸਵੇਰੇ ਆਪਾਂ ਚੱਲ ਪਏ ਸੀ ਬੱਸ ਵਿੱਚ। ਉਸ ਤੋਂ ਬਾਅਦ ਪਹੁੰਚ ਗਏ ਸੀ ਆਪਾਂ ਗੋਲਡਨ ਗੇਟ। ਗੋਲਡਨ ਗੇਟ ਪਹੁੰਚਣ ਤੋਂ ਬਾਅਦ ਬੱਸ ਹੌਲੀ ਹੌਲੀ ਜਾ ਰਹੀ ਸੀ, ਜਾਮ ਲੱਗਿਆ ਪਿਆ ਸੀ। ਉਸ ਤੋਂ ਬਾਅਦ ਪਹੁੰਚ ਗਏ ਸੀ ਆਪਾਂ ਮੇਨ ਐਂਟਰੀ 'ਤੇ ਦਰਬਾਰ ਸਾਹਿਬ। ਚਾਰੇ ਪਾਸੇ ਲਾਈਟਿੰਗ ਹੀ ਲਾਈਟਿੰਗ ਹੋਈ ਪਈ ਸੀ, ਬੜਾ ਸਕੂਨ ਸੀ। ਉਸ ਤੋਂ ਬਾਅਦ ਪਹੁੰਚ ਗਏ ਸੀ ਜਲ੍ਹਿਆਂ ਵਾਲੇ ਬਾਗ ਦੇ ਸਾਹਮਣੇ। ਰਾਤ ਦਾ ਟਾਈਮ ਸੀ, ਬੰਦ ਸੀ ਜਲ੍ਹਿਆਂ ਵਾਲਾ ਬਾਗ, ਇਸ ਲਈ ਦੇਖਿਆ ਨਹੀਂ ਗਿਆ। ਉਸ ਤੋਂ ਬਾਅਦ ਪਹੁੰਚ ਗਏ ਸੀ ਅੱਗੇ ਦਰਬਾਰ ਸਾਹਿਬ ਦੇ ਸਾਹਮਣੇ। ਉਸ ਤੋਂ ਬਾਅਦ ਪਹੁੰਚਣ ਤੋਂ ਬਾਅਦ ਅੱਗੇ ਆ ਗਿਆ ਸੀ ਮਾਤਾ ਦਾ ਸ਼ਨੀਦੇਵ ਦਾ ਮੰਦਰ। ਮੇਨ ਐਂਟਰੀ 'ਤੇ ਪਹੁੰਚ ਗਏ ਸੀ ਆਪਾਂ ਮੱਥਾ ਟੇਕਣ ਦੇ ਲਈ। ਫਿਰ ਕਰਾਏ ਆਪਾਂ ਜੋੜੇ ਜਮ੍ਹਾਂ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਮੇਨ ਐਂਟਰੀ 'ਤੇ ਇਹ ਸਕਰੀਨ ਚੱਲ ਰਹੀ ਸੀ, ਜਿਸ 'ਤੇ ਲਿਖਿਆ ਹੋਇਆ ਸੀ ਵੀ ਹੱਥ ਧੋ ਕੇ ਅਤੇ ਢੱਕ ਕੇ, ਸਿਰ ਢੱਕ ਕੇ ਪਰਿਕਰਮਾ ਦੇ ਅੰਦਰ ਜਾਓ ਜੀ। ਤੋਂ ਬਾਅਦ ਪਹੁੰਚ ਗਏ ਸੀ ਆਪਾਂ ਦਰਬਾਰ ਸਾਹਿਬ ਦੇ ਅੰਦਰ। ਇਹ ਨੇ ਜੀ ਸਕੂਨ ਦੇ ਪਲ, ਬਹੁਤ ਸੋਹਣਾ ਲੱਗ ਰਿਹਾ ਸੀ ਅੰਦਰ।
ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ ਗੋਪਾਲ।
2 घंटे लग जाएंगे ना भाई साहब?